ਦੋਸਤੋ, ਮੈਂ ਤੁਹਾਡਾ ਆਪਣਾ ਰਾਜਕੁਮਾਰ, JALWA NEWS 'ਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਸੋ ਅੱਜ ਸਾਡੇ ਚੈਨਲ ਵਿੱਚ ਸਾਡੇ ਬਹੁਤ ਹੀ ਰਿਸਪੈਕਟਡ ਸੰਜੀਵ ਕੁਮਾਰ ਸ਼ਰਮਾ ਜੀ ਪਹੁੰਚੇ ਨੇ, ਜੋ ਕਿ ਅੱਜ ਅਸੀਂ ਗੱਲ ਕਰ ਰਹੇ ਹਾਂ ਦੇਸ਼ ਵਿੱਚ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਵਿੱਚ ਅਗਲੀ ਸਰਕਾਰ ਕਿਸ ਦੀ ਬਣੇਗੀ, ਪੰਜਾਬ ਦਾ ਕੀ ਮਾਹੌਲ ਹੋਏਗਾ ਤੇ ਬਠਿੰਡਾ ਸੀਟ ਬਾਰੇ ਵਿਸ਼ੇਸ਼ ਤੌਰ ਤੇ ਸੰਜੀਵ ਜੀ ਸਾਡੇ ਨਾਲ ਗੱਲ ਕਰ ਰਹੇ ਹੈ। ਇਹਨਾਂ ਦੇ ਵਿਚਾਰ ਜਾਣਦੇ ਹਾਂ, ਕਿਉਂਕਿ ਹੁਣ ਤੱਕ ਇਹਨਾਂ ਨੇ ਆਪਣੀ ਜ਼ਿੰਦਗੀ ਰਾਜਨੀਤੀ ਵਿੱਚ ਹੀ ਬਤੀਤ ਕੀਤੀ ਹੈ ਤੇ ਕੀ ਵਿਚਾਰ ਹੈ, ਦੇਸ਼ ਦੀ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਨੇ, ਪੰਜਾਬ ਦੀ ਜਨਤਾ ਤੇ ਬਠਿੰਡੇ ਦੀ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਨੇ ਸੰਜੀਵ ਕੁਮਾਰ ਜੀ। ਸਰ, ਸਵਾਗਤ ਹੈ ਤੁਹਾਡਾ, welcome.
ਜੈ ਭਾਰਤ, ਜੈ ਹਿੰਦ। ਜਿਹੜੇ ਹੁਣ 2024 ਦੇ ਵਿੱਚ ਲੋਕ ਸਭਾ ਦੇ ਚੁਣਾਵ ਆ ਰਹੇ ਨੇ, ਖਾਸ ਕਰਕੇ ਮੈਂ ਗੱਲ ਕਰਾਂਗਾ ਪੰਜਾਬ ਦੀ। ਜੋ ਪੰਜਾਬ ਅੱਜ ਸਾਡਾ ਦਿਸ਼ਾਹੀਨ ਹੋ ਚੁੱਕਿਆ ਹੈ, ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀਆਂ ਵਿਆਧੀਆਂ ਲੋਕਾਂ ਨੂੰ ਖਾ ਰਹੀਆਂ, ਚਾਹੇ ਉਹ ਨਸ਼ੇ ਹੋਣ, ਚਾਹੇ ਮਾਫੀਆ ਹੋਣ, ਚਾਹੇ ਡਰੱਗਸ ਹੋਣ, ਚਾਹੇ ਉਹ ਰੇਤ ਮਾਫੀਆ ਹੋਵੇ, ਚਾਹੇ ਉਹ ਗੈਂਗਸਟਰ ਹੋਣ, ਔਰ ਜਿੰਨੇ ਬਿਜ਼ਨਸ ਸੀ ਸਾਰੇ ਪਲਾਇਨ ਕਰ ਚੁੱਕੇ ਇੱਥੋਂ। ਮੈਂ ਸਾਰੇ ਲੋਕਾਂ ਨੂੰ ਇਹ ਨਿਵੇਦਨ ਕਰਾਂਗਾ ਕਿ ਆਉਣ ਵਾਲੀ 1 ਜੂਨ ਨੂੰ ਸਭ ਤੋਂ ਪਹਿਲਾਂ ਵੋਟ ਤੇ ਜ਼ਰੂਰ ਪਾਉਣਾ, ਕਿਉਂਕਿ ਵੋਟ ਤੁਹਾਡਾ ਇੱਕ ਮੌਲਿਕ ਅਧਿਕਾਰ ਹੈ। ਇਸ ਤੋਂ ਹੀ ਦੇਸ਼ ਦੀ ਸਰਕਾਰ ਬਣਨੀ ਹੈ ਤੇ ਆਪਣੇ ਵੋਟ ਦੀ ਅਹਿਮੀਅਤ ਸਮਝੋ ਤੇ ਵੋਟ ਜ਼ਰੂਰ ਕਰੋ। ਨੰਬਰ 2, ਕੁਝ ਮੁੱਦਿਆਂ ਤੇ ਮੈਂ ਅੱਜ ਗੱਲ ਕਰਨਾ ਚਾਹਾਂਗਾ ਕਿ ਸਾਨੂੰ ਕਿਹੋ ਜਿਹੇ ਕੈਂਡੀਡੇਟ ਚਾਹੀਦੇ ਹੈ ਜਿਹੜੇ ਕਿ ਸਾਡੀ ਆਵਾਜ਼ ਉਠਾ ਸਕਣ ਸੈਂਟਰ ਦੇ ਵਿੱਚ ਜਾ ਕੇ, ਖਾਸ ਕਰਕੇ ਬਠਿੰਡਾ ਤੋਂ। ਵੱਖ-ਵੱਖ ਪਾਰਟੀਆਂ ਲੋਕਾਂ ਨੂੰ ਝਾਂਸੇ ਦੇ ਰਹੀਆਂ ਹੈ, ਸਬਜ਼ ਬਾਗ ਦਿਖਾ ਰਹੀਆਂ ਹੈ, ਦੇਣਾ ਕਿਸੇ ਨੇ ਕੁਛ ਨਹੀਂ ਹੈ। ਕੰਮ ਅਸੀਂ ਆਪਣਾ ਕਰਨਾ ਹੈ ਤੇ ਆਪ ਹੀ ਕਮਾਉਣਾ ਤੇ ਆਪ ਹੀ ਖਾਣਾ। ਸਭ ਤੋਂ ਪਹਿਲਾਂ ਤੇ ਮੈਂ ਗੱਲ ਕਰਾਂਗਾ ਦੇਸ਼ ਦੀ ਸੁਰੱਖਿਆ ਦੀ। ਜਿਹੜੀ ਪਾਰਟੀ ਸਾਡੀ ਦੇਸ਼ ਦੀ ਸੀਮਾਵਾਂ ਨੂੰ ਸੁਰੱਖਿਅਤ ਰੱਖ ਸਕਦੀ ਹੈ, ਸਾਡੇ ਆਮ ਲੋਕਾਂ ਨੂੰ ਸੁਰੱਖਿਆ ਦੇ ਸਕਦੀ ਹੈ, ਉਹ ਸਰਕਾਰ ਨੂੰ ਚੁਣਨ ਦਾ ਫਾਇਦਾ ਹੈ ਤੇ ਉਹਦਾ ਨੁਮਾਇੰਦਾ ਹੀ ਬਠਿੰਡੇ ਤੋਂ ਚੁਣਿਆ ਜਾਵੇ। ਨੰਬਰ 2 ਤੇ ਆਉਂਦੀ ਸਿੱਖਿਆ। ਸਿੱਖਿਆ ਦੇ ਵਿੱਚ ਅਸੀਂ ਬਹੁਤ ਪਿਛੜੇ ਹੋਏ ਹਾਂ। ਜਿਹੜਾ ਬੰਦਾ ਸਾਡੀ ਸਿੱਖਿਆ ਦੇ ਖੇਤਰ ਨੂੰ ਉੱਚਤਮ ਤੋਂ ਉੱਚਤਮ ਪੱਧਰ ਤੇ ਲਿਜਾ ਸਕਦਾ ਹੈ, ਜਿਹੜੀ ਸਰਕਾਰ ਪੰਜਾਬ ਨੂੰ ਸਿੱਖਿਆ ਮੁਹੱਈਆ ਕਰਾ ਸਕਦੀ ਹੈ, ਚਾਹੇ ਉਹ ਮੈਡੀਕਲ ਕਾਲਜ ਹੋਣ, ਚਾਹੇ ਉਹ ਪੋਲੀਟੈਕਨਿਕ ਕਾਲਜ ਹੋਣ, ਚਾਹੇ ਉਹ ਇੰਜੀਨੀਅਰਿੰਗ ਕਾਲਜ ਹੋਣ, ਉਸ ਬੰਦੇ ਨੂੰ ਚੁਣਨ ਦਾ ਫਾਇਦਾ ਹੈ। ਕਿਉਂਕਿ ਜਿਹੜੀ ਕੇਂਦਰ 'ਚ ਸਰਕਾਰ ਬਣੇਗੀ, ਅਗਰ ਉਸ ਦਾ ਹੀ ਬੰਦਾ ਸਾਡੇ ਬਠਿੰਡਾ ਸੀਟ ਤੋਂ ਚੁਣਿਆ ਜਾਂਦਾ ਹੈ ਤੇ ਉਹ ਸਾਡੇ ਲਈ ਲਾਭਮੰਦ ਹੁੰਦਾ ਹੈ, ਤਾਂ ਕਿ ਉਹ ਸਰਕਾਰ ਤੋਂ ਸਾਡੇ ਪ੍ਰਤੀ ਜੋ ਵੀ ਮੰਗਾਂ ਨੇ ਉਹ ਸਾਡੀਆਂ ਮੰਗਾਂ ਪਹੁੰਚਾ ਸਕੇ ਔਰ ਸਾਡੇ ਸ਼ਹਿਰ ਨੂੰ ਤਰੱਕੀ ਦੀ ਰਾਹ ਤੇ ਲਿਜਾ ਸਕੇ। ਤੀਸਰਾ ਕੰਮ ਹੈ ਰੋਜ਼ਗਾਰ।
ਅੱਜ ਕੱਲ੍ਹ ਨੌਜਵਾਨ ਬਹੁਤ ਪੜ੍ਹੇ ਲਿਖੇ ਨੇ, ਖਾਸ ਕਰਕੇ ਸਾਡੀਆਂ ਭੈਣਾਂ ਵਾਂ, ਸਾਡੇ ਬੱਚੇ, ਲੇਕਿਨ ਕੰਮ ਦੀ ਬਹੁਤ ਘਾਟ ਹੈ, ਕਿਉਂਕਿ ਇੰਡਸਟਰੀ ਸਾਰੀ ਪੰਜਾਬ 'ਚੋਂ ਫੇਲ ਹੋ ਚੁੱਕੀ ਹੈ, ਸਾਰੀ ਇੰਡਸਟਰੀ ਇੱਥੋਂ ਪਲਾਇਨ ਕਰ ਚੁੱਕੀ ਹੈ। ਔਰ ਅੱਜ ਦੀ ਡੇਟ ਦੇ ਵਿੱਚ ਮੈਂ ਇਹ ਕਹਾਂਗਾ, ਜਿਹੜੀ ਵੀ ਕੇਂਦਰ ਸਰਕਾਰ ਬਣਦੀ ਹੈ, ਉਹਦਾ ਨੁਮਾਇੰਦਾ ਬਠਿੰਡੇ ਤੋਂ ਚੁਣ ਕੇ ਭੇਜਿਆ ਜਾਵੇ, ਤਾਂ ਕਿ ਸਾਡੇ ਖਾਸ ਕਰਕੇ ਬਠਿੰਡੇ ਨੂੰ, ਜਿਵੇਂ ਪਿਛਲੀ ਸਰਕਾਰ ਨੇ ਸਾਨੂੰ ਕੇਂਦਰ ਸਰਕਾਰ ਨੇ ਏਮਸ ਦਿੱਤਾ, ਉਸ ਦੇ ਵਾਸਤੇ ਅਸੀਂ ਮੈਡੀਕਲ ਦੀ ਵੀ ਮੰਗ ਕਰਾਂਗੇ, ਇੱਥੇ ਸਟੇਡੀਅਮ ਦੀ ਵੱਡੇ ਦੀ ਵੀ ਮੰਗ ਕਰਾਂਗੇ। ਸਾਡੇ ਵਾਸਤੇ ਤੇ ਖੇਲ ਯੂਨੀਵਰਸਿਟੀ ਵੀ ਬਣਨੀ ਹੋਣੀ ਚਾਹੀਦੀ ਹੈ। ਹੋਰ ਵੀ ਕਈ ਉਪਰਾਲੇ ਹੈ ਜੋ ਸਾਡੇ ਬਠਿੰਡੇ ਨੂੰ ਤਰੱਕੀ ਦੀ ਰਾਹ 'ਤੇ ਲਿਜਾ ਸਕਦੇ ਹੈ। ਖਾਸ ਕਰਕੇ ਰੋਜ਼ਗਾਰ ਮੁਹੱਈਆ ਕਰਾਉਣ ਵਾਸਤੇ ਵੱਡੀ ਵੱਡੀ ਇੰਡਸਟਰੀਆਂ ਚਾਹੀਦੀਆਂ, ਇੱਥੇ ਵੱਡੀਆਂ ਵੱਡੀਆਂ ਕੰਪਨੀਆਂ ਨਾਲ ਟਾਈ ਅਪ ਚਾਹੀਦਾ, ਕੁਝ ਵੱਡੇ ਦੇਸ਼ ਇੱਥੇ ਇਨਵੈਸਟਮੈਂਟ ਕਰਨ, ਤਾਂ ਕਿ ਸਾਡੇ ਪੰਜਾਬ ਦਾ, ਖਾਸ ਕਰਕੇ ਸਾਡੇ ਬਠਿੰਡੇ ਜ਼ਿਲ੍ਹੇ ਦਾ ਨੌਜਵਾਨ ਰੋਜ਼ਗਾਰ ਨੂੰ ਮੁਹੱਈਆ ਹੋ ਸਕੇ। ਅਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਸਰਕਾਰ ਪਿਛਲੇ 10 ਸਾਲ ਦੀ ਵੀ ਜਿਹੜੀ ਚੱਲ ਰਹੀ ਸੀਗੀ, ਕੁਝ ਅੱਛੇ ਕੰਮ ਕੀਤੇ ਹੈ। ਜਿਹੜੀ ਵੀ ਸਰਕਾਰ ਚੁਣੋ, ਜਿਹੜਾ ਵੀ ਨੁਮਾਇੰਦਾ ਚੁਣੋ, ਉਹਨੂੰ ਉਹਦਾ ਵਿਕਾਸ, ਉਹਦੀ ਨੇਕ ਨੀਅਤੀ ਅਤੇ ਉਹਦੀ ਨੀਅਤ ਇਹ ਦੇਖ ਕੇ ਨੁਮਾਇੰਦਾ ਚੁਣਿਆ ਜਾਵੇ। ਨੁਮਾਇੰਦਾ ਕੋਈ ਵੀ ਚੁਣੋ, ਕਿਉਂਕਿ ਅਸੀਂ ਰਾਜਨੀਤੀ ਵਿੱਚ ਨਹੀਂ ਪੈਣਾ ਚਾਹੁੰਦੇ ਵੀ ਕਿਸ ਨੂੰ ਚੁਣਿਆ ਜਾਵੇ, ਕਿਉਂਕਿ ਦੇਖਿਆ ਤੁਸੀਂ ਪਿਛਲੇ ਕਈ ਲੋਕ ਸਭਾ ਦੇ ਵਿੱਚ ਇੱਕੋ ਹੀ ਨੁਮਾਇੰਦਾ ਸਾਡੇ ਬਠਿੰਡੇ ਤੋਂ ਚੁਣਿਆ ਜਾਂਦਾ ਸੀ, ਜਿਹਨੇ ਮੇਰਾ ਖਿਆਲ ਹਾਲੇ ਤੱਕ ਮੇਰੇ ਹਿਸਾਬ ਨਾਲ ਤਾਂ ਕੋਈ ਐਸਾ ਕੰਮ ਕੀਤਾ ਨਹੀਂ ਵੀ ਜਿਹਦੀ ਅਸੀਂ।
ਜੀ ਜੀ ਸਰ, ਮੈਂ ਤੁਹਾਡੀ ਗੱਲ ਰੋਕਣਾ ਚਾਹੁੰਦਾ ਹਾਂ। ਤਾਂ ਸਰਕਾਰਾਂ ਵਾਸਤੇ, ਭਾਵੇਂ ਕੇਂਦਰ ਸਰਕਾਰ ਹੈ ਭਾਵੇਂ ਪੰਜਾਬ ਸਰਕਾਰ ਹੈ, ਜਿਹੜੇ ਸਾਡੇ ਭੈਣ ਭਰਾ ਅੰਗਹੀਣ ਹਨ, ਕਿਸੇ ਦੇ ਲੱਤ ਨਹੀਂ, ਕਿਸੇ ਦੇ ਪੈਰ ਨਹੀਂ, ਕੋਈ ਪੋਲੀਓ ਦੇ ਵਿੱਚ, ਅੱਜ ਤੱਕ ਉਹਨਾਂ ਦੀਆਂ ਮੰਗਾਂ ਵੱਲ ਕਿਸੇ ਨੇ ਵੀ ਸਰਕਾਰ ਨੇ ਧਿਆਨ ਨਹੀਂ ਦਿੱਤਾ, ਤਾਂ ਤੁਸੀਂ ਇਹ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਸਭ ਤੋਂ ਪਹਿਲਾਂ ਮੈਂ ਜਿਹੜੀ ਸਾਡੇ ਪੱਤਰਕਾਰ ਰਾਜਕੁਮਾਰ ਜੀ ਨੇ ਗੱਲ ਕੀਤੀ ਹੈ ਅੰਗਹੀਣਾਂ ਵਾਸਤੇ, ਮੈਂ ਇਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਇਹਨਾਂ ਨੇ ਉਸ ਇੱਕ ਪੀੜ੍ਹੀ ਦੀ ਗੱਲ ਕੀਤੀ ਹੈ ਜਿਹੜੇ ਕਿ ਅਸਹਾਏ ਹੋ ਚੁੱਕੇ। ਸਾਡੇ ਰੈੱਡ ਕ੍ਰੋਸ ਕੋਲ ਇੰਨੇ ਸਾਈਕਲ ਆਉਂਦੇ ਹੈ, ਇੰਨੇ ਉਹ ਬਨਾਵਟੀ ਅੰਗ ਲਾਉਂਦੇ ਹੈ, ਸਾਡੇ ਡੀਸੀ ਸਾਹਿਬ ਕੋਲ ਇਹਦਾ ਚਾਰਜ ਹੈਗਾ। ਅਤੇ ਅਗਰ ਕਿਸੇ ਕਿਸਮ ਦੀ ਵੀ ਕੋਈ ਜ਼ਰੂਰਤ ਹੋਈ ਤਾਂ ਮੈਂ ਖੁਦ ਡੀਸੀ ਸਾਹਿਬ ਨਾਲ ਗੱਲ ਕਰਾਂਗਾ, ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ ਹੈ। ਬਾਕੀ ਜਿਹੜੇ ਸਾਡੇ ਮੰਤਰੀ ਹੈਗੇ ਆ, ਉਹਨਾਂ ਨਾਲ ਵੀ ਗੱਲ ਕੀਤੀ ਜਾ ਸਕਦੀ ਹੈ, ਪੰਜਾਬ ਸਰਕਾਰ ਨਾਲ ਗੱਲ ਕੀਤੀ ਜਾ ਸਕਦੀ ਹੈ। ਕੇਂਦਰ ਦੀਆਂ ਸਕੀਮਾਂ ਤੇ ਕਈ ਵੀ ਹੈਗੀਆਂ, ਪਰ ਲੇਕਿਨ ਜਦੋਂ ਬਠਿੰਡੇ ਦੀ ਗੱਲ ਆਉਂਦੀ ਹੈ।
ਸਰ, ਰੌਲਾ ਇਹੀ ਹੈ ਨਾ ਜੀ, ਜ਼ਮੀਨੀ ਪੱਧਰ 'ਤੇ ਕੁਛ ਨਹੀਂ ਹੋ ਰਿਹਾ। ਕਰੋੜਾਂ ਰੁਪਈਆ ਫੰਡ ਬਠਿੰਡੇ ਜਾ ਰਿਹਾ ਹੈ, ਪਰ ਜਿਹੜੇ ਲੋਕੀ ਅੱਜ ਵੀ ਰੋਂਦੇ ਨੇ, ਉਹਨਾਂ ਨੂੰ ਕਿਸੇ ਨੂੰ ਬਣਾਵਟੀ ਅੰਗ ਚਾਹੀਦਾ, ਕਿਸੇ ਨੂੰ ਟਰਾਈਸਾਈਕਲ ਚਾਹੀਦਾ, ਕੋਈ ਵਹੀਕਲ ਚਾਹੀਦਾ ਹੋਰ, ਤਾਂ ਅੱਜ ਉਹਨਾਂ ਨੂੰ ਉਹ ਰੋ ਰਹੇ ਨੇ, ਭਾਵੇਂ ਸਰਕਾਰ ਪੰਜਾਬ ਦੀ ਹੈ ਚਾਹੇ ਕੇਂਦਰ ਦੀ, ਕੁਛ ਨਹੀਂ ਮਿਲ ਰਿਹਾ ਉਹਨਾਂ ਨੂੰ।
ਮੈਂ ਆਸ਼ਵਾਸਨ ਦਿੰਦਾ ਰਾਜਕੁਮਾਰ ਜੀ ਤੁਹਾਨੂੰ, ਸੰਜੀਵ ਸ਼ਰਮਾ, ਮੈਂ ਪ੍ਰਦੇਸ਼ ਦਾ ਪ੍ਰਵਕਤਾ ਵੀ ਹਾਂ ਸ਼ਿਵ ਸੈਨਾ ਊਧਵ ਠਾਕਰੇ ਗਰੁੱਪ ਦਾ, ਔਰ ਅੱਜ ਤੋਂ ਨਹੀਂ ਕਾਫੀ ਲੰਬੇ ਸਮੇਂ ਤੋਂ ਸਾਡੇ ਅਫਸਰਾਂ ਨਾਲ ਵੀ ਗੱਲਬਾਤ ਹੁੰਦੀ ਰਹਿੰਦੀ ਹੈ ਤੇ ਇਸ ਬਾਬਤ ਮੈਂ ਇਲੈਕਸ਼ਨਾਂ ਤੋਂ ਬਾਅਦ ਤੁਹਾਡੇ ਨਾਲ ਜਾ ਕੇ ਡੀਸੀ ਸਾਹਿਬ ਨਾਲ ਪਰਸਨਲੀ ਤੌਰ ਤੇ ਗੱਲ ਕਰਾਂਗਾ ਕਿ ਸਾਡੇ ਬਠਿੰਡੇ ਦੇ ਵਿੱਚ ਜਿੰਨੇ ਵੀ ਜ਼ਰੂਰਤਮੰਦ ਅੰਗਹੀਨ ਨੇ, ਚਾਹੇ ਉਹ ਸਮਾਜ ਸੇਵਕ ਨੇ, ਕੁਝ ਪੱਤਰਕਾਰ ਨੇ, ਕੁਝ ਸਾਡੇ ਗਰੀਬ ਭੈਣ ਭਰਾ ਨੇ, ਉਹਨਾਂ ਨੂੰ ਕਿਉਂ ਨਹੀਂ ਇਲਾਜ ਦਿੱਤਾ ਜਾਂਦਾ, ਕਿਉਂ ਨਹੀਂ ਉਹਨਾਂ ਨੂੰ ਬਨਾਵਟੀ ਅੰਗ ਲਾਏ ਜਾਂਦੇ, ਕਿਉਂ ਨਹੀਂ ਉਹਨਾਂ ਨੂੰ ਟਰਾਈਸਾਈਕਲ ਦਿੱਤੇ ਜਾਂਦੇ, ਕਿਉਂ ਨਹੀਂ ਉਹਨਾਂ ਨੂੰ ਇਹ ਚੀਜ਼ਾਂ ਮੁਹੱਈਆ ਕਰਾਈਆਂ ਜਾਂਦੀਆਂ ਜੋ ਕਿ ਫੰਡ ਸਾਨੂੰ ਸੈਂਟਰ ਸਰਕਾਰ ਤੋਂ ਆਉਂਦਾ ਹੈ। ਇਸ ਬਾਰੇ ਮੈਂ ਆਵਾਜ਼ ਜ਼ਰੂਰ ਉਠਾਵਾਂਗਾ। ਇਹ ਮੇਰਾ ਰਾਜਕੁਮਾਰ ਜੀ ਤੁਹਾਨੂੰ ਆਸ਼ਵਾਸਨ ਹੈ।
ਸਰ, ਧੰਨਵਾਦ ਸਾਡੇ ਚੈਨਲ ਤੇ ਆਉਣ ਲਈ। ਤਾਂ ਸੰਜੀਵ ਕੁਮਾਰ ਸ਼ਰਮਾ ਜੀ ਨੇ ਦੇਸ਼ ਵਿੱਚ ਹੋਣ ਜਾ ਰਹੀਆਂ 2024 ਦੀ ਇਲੈਕਸ਼ਨ, ਜਿਹਦੇ ਆਧਾਰ 'ਤੇ ਅਗਲੀ ਸਰਕਾਰ ਬਣਨੀ ਹੈ, ਬਾਰੇ ਖੁੱਲ੍ਹ ਕੇ ਵਿਚਾਰ ਪ੍ਰਗਟ ਕੀਤਾ ਅਤੇ ਉਹਨਾਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦਾ ਵੀ ਭਰੋਸਾ ਦਿੱਤਾ ਜੋ ਅੰਗਹੀਣ। ਤਾਂ ਬਠਿੰਡਾ ਤੋਂ ਰਾਜਕੁਮਾਰ ਦੀ ਵਿਸ਼ੇਸ਼ ਰਿਪੋਰਟ।